ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਭਾਈ ਗੁਰਦਾਸ ਦੀ ਵਾਰਾਂ ਦੀ ਆਪਾਂ ਸੰਥਿਆ ਕਰ ਰਹੇ ਹਾਂ। ਸਤਾਰਵੀਂ ਵਾਰ ਆਪਣੀ ਚੱਲ ਰਹੀ ਹੈ, ਜਿੰਦੀਆਂ ਪੰਦਰਾਂ ਪੌੜੀਆਂ ਆਪਣੀ ਸੰਪੂਰਨ ਹੋ ਗਈਆਂ ਸਨ। ਖੇਤੈ ਅੰਦਰ ਜੰਮ ਕੈ ਸ਼ਬਦ ਉੱਚਾ ਹੋਏ ਵਿਖਾਲੇ। ਪੈਲੀ ਵਿਖੇ ਜੰਮ ਕੇ ਸਾਰਿਆਂ ਬੂਟਿਆਂ ਨਾਲੋਂ ਉਤਕ੍ਰਿਸ਼ਟ ਹੋ ਕੇ ਦੱਸਦਾ ਹੈ। ਬੂਟ ਵੱਡਾ ਕਰ ਫੈਲਦਾ ਹੋਏ ਚੋ ਚੁਹਾ ਆਪ ਸਮਾਲੇ। ਮੁੱਢ ਵੱਡਾ ਕਰਕੇ ਫੈਲਦਾ, ਲਹਿ ਲਹਿ ਕਰਕੇ ਆਪਣੇ ਆਪ ਨੂੰ ਸੰਭਾਲਦਾ, ਦ੍ਰਿੜ ਕਰਦਾ। ਖੇਤ ਸਫਲ ਹੋਏ ਲਾਵਣੀ ਛੁੱਟਣ ਤਿਲ ਬੁਆੜ ਨਿਰਾਲੇ। ਜਦੋਂ ਖੇਤ ਵਿੱਚੋਂ ਫਲ ਵਾਲਿਆਂ ਦੀ ਕਟਾਈ ਹੋ ਜਾਂਦੀ ਹੈ, ਬੁਆੜ ਨਿਵੇਕਲੇ ਛੱਡੇ ਜਾਂਦੇ ਹਨ। ਨਿਫਲ ਸਾਰੇ ਖੇਤ ਵਿੱਚ ਜੋ ਸਰਵਾੜ ਕਮਾਦ ਵਿਚਾਲੇ। ਕਿਉਂ ਜੋ ਸਾਰੇ ਖੇਤ ਵਿੱਚ ਬੁਆੜ ਤਿਲ ਨਿਫਲ ਹੁੰਦੇ ਹਨ। ਜੇਕਰ ਕਮਾਦ ਦੀ ਪੈਲੀ ਵਿੱਚ ਸਰਕੜਾ, ਨਾਨਕ ਗੁਰੂ ਨ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜੋ ਸੁੰਝੈ ਅੰਦਰ ਖੇਤ। ਸਾਧ ਸੰਗਤ ਗੁਰ ਸ਼ਬਦ ਸੁਣ ਕਪਟ ਸਨੇਹੁ ਕਰਨ ਬੇਤਾਲੇ। ਸਾਧ ਸੰਗਤ ਵਿੱਚ ਰਹਿ ਕੇ ਗੁਰ ਸ਼ਬਦ ਨੂੰ ਸੁਣ ਕੇ ਵੀ ਮੂਰਖ ਜਾਂ ਮਸਾਨੀ ਭੂਤਨੇ ਹਨ। ਬਿਨ ਬੂਝੇ ਪਸ਼ੂ ਭਏ ਬੇਤਾਲੇ। ਨਿਫਲ ਜਨਮ ਸਕਾਰ ਅਕਾਰਥਾ ਹਲਤ ਪਲਤ ਹੋਵਣ ਮੋਹ ਕਾਲੇ। ਕਹਿੰਦੇ ਉਹਨਾਂ ਦਾ ਜਨਮ ਇੱਥੇ ਵੀ ਨਿਫਲ ਅਤੇ ਉੱਥੇ ਵੀ ਅਕਾਰਥ ਹੈ। ਲੋਕ ਪਰਲੋਕ ਵਿਖੇ ਮੂੰਹ ਕਾਲੇ ਹੁੰਦੇ ਨੇ। ਜਮਪੁਰ ਜਮ ਜੰਦਾਰ ਹਵਾਲੇ, ਜਮਪੁਰ ਵਿਖੇ ਜਮ ਜੰਦਾਰ ਦੇ ਹਵਾਲੇ ਹੁੰਦੇ ਹਨ। ਉਜਲ ਕਹਿਆ ਚਿਲਕਨਾ ਥਾਲੀ ਜੇਵਣ ਜੂਠੀ ਹੋਵੈ। ਕਹਿਆ ਨਾਮੇ ਧਾਤੂ ਵੱਡਾ ਉਜਲਾ ਚਿੱਟਾ ਅਰ ਚਿਲਕਣਾ ਰੋਟੀ ਜੇਵਣ ਨਾਲ ਥਾਲੀ ਜੂਠੀ ਹੋ ਜਾਂਦੀ ਹੈ। ਜੂਠ ਸੁਆਹੁ ਮਾਂਜੀਐ ਗੰਗਾ ਜਲ ਅੰਦਰ ਲੈ ਧੋਵੈ। ਜੂਠ ਸੁਆਹ ਨਾਲ ਮਾਂਜੀ ਜਾਂਦੀ, ਫਿਰ ਉਸ ਨੂੰ ਕਰਮ ਕਾਂਡੀ ਲੋਕ ਗੰਗਾ ਜਲ ਦੇ ਅੰਦਰ ਵੀ ਧੋਂਦੇ ਹਨ। ਬਾਹਰ ਸੁੱਚਾ ਧੋਤਿਆਂ ਅੰਦਰ ਕਾਲਖ ਅੰਤ ਵਿਗੋਵੈ। ਬਾਹਰੋਂ ਤਾਂ ਧੋਤਾ ਹੋਇਆ ਸੁੱਚਾ ਹੋ ਜਾਂਦਾ, ਪਰੰਤੂ ਅੰਦਰੋਂ ਕਾਲਾ ਤੇ ਅੰਤ ਉਸ ਦਾ ਖਵਾ ਖਰਾਬ ਹੁੰਦਾ ਹੈ। ਉਜਲ ਕਹਿਆ ਚਿਲਕਨਾ ਕੋਟਮ ਕਲੜੀ ਮਸ, ਧੋਤਿਆਂ ਜੂਠ ਨ ਉਤਰੈ ਜੇ ਸੋ ਧੋਵਾ ਤਿਸ। ਅੱਗੇ ਚੌਥੀ ਤੁਕ ਵਿਖੇ ਸੰਖ ਦਾ ਦ੍ਰਿਸ਼ਟਾਂਤ ਦਿੰਦੇ ਨੇ। ਮਨ ਜੂਠੇ ਤਨ ਜੂਠ ਹੈ, ਥੁੱਕ ਪਵੈ ਮੋਹਿ ਵੱਜੈ ਰੋਵੈ। ਕਹਿੰਦੇ ਮਨ ਦੀ ਵੀ ਜੂਠਾ ਹੈ, ਭਾਵ ਪੋਲਾ ਹੈ ਤੇ ਤਨ ਵੀ ਜੂਠਾ ਹੈ, ਕਿਉਂਕਿ ਜੋ ਵਜਾਉਣ ਵੇਲੇ ਉਸ ਦੇ ਮੂੰਹ ਵਿਖੇ ਥੁੱਕਾਂ ਪੈਂਦੀਆਂ ਨੇ ਤੇ ਰੋਂਦਾ ਹੈ ਕਿ ਹਾਏ ਮੈਂ ਕਿਉਂ ਸਮੁੰਦਰੋਂ ਨਿਕਲਿਆ। ਸਾਧ ਸੰਗਤ ਗੁਰ ਸ਼ਬਦ ਸੁਣ ਕਪਟ ਸਨੇਹੀ ਗਲਾਂ ਰੋਵੈ। ਕਹਿੰਦੇ ਗੱਲਾਂ ਗੋਵੈ। ਸਾਧ ਸੰਗਤ ਵਿੱਚ ਗੁਰ ਦਾ ਸ਼ਬਦ ਸੁਣ ਕੇ ਕਪਟ ਸਨੇਹੀ ਕੇਵਲ ਗੱਲਾਂ ਹੀ ਕਰਦੇ ਹਨ, ਪਰ ਗੱਲਾਂ ਨਾਲ ਕੀ ਬਣਦਾ ਹੈ? ਗੱਲੀ ਤ੍ਰਿਪਤ ਨ ਹੋਵਈ ਖੰਡ ਖੰਡ ਕਰ ਸਾਉ ਨ ਭੋਵੈ। ਜੇਕਰ ਖੰਡ ਖੰਡ ਆਖਦੇ ਰਹੋਗੇ ਤੇ ਮੂੰਹ ਵਿਖੇ ਨਾ ਪਾਓਗੇ ਤਾਂ ਸਵਾਦ ਨਾ ਆਵੇਗਾ। ਕਹਿੰਦੇ ਇਸੇ ਤਰ੍ਹਾਂ ਗੱਲਾਂ ਨਾਲ ਆਤਮਾ ਤ੍ਰਿਪਤੀ ਨਹੀਂ ਹੁੰਦੀ। ਮੱਖਣ ਖਾਏ ਨਾ ਨੀਰ ਵਿਲੋਵੈ, ਜਾਂ ਪਾਣੀ ਦੇ ਰਿੜਕਣ ਨਾਲ ਕਦੇ ਕਹਿੰਦੇ ਮੱਖਣ ਨਹੀਂ ਕੋਈ ਆ ਖਾ ਸਕਦਾ।
ਰੁੱਖਾਂ ਵਿੱਚ ਕੁਰੁੱਖ ਹਨ ਦੋਵੈ ਅਰੰਡ ਕਨੇਰ ਦੁਆਲੇ। ਕਹਿੰਦੇ ਬ੍ਰਿਛਾਂ ਵਿੱਚ ਅਰਿੰਡ ਅਤੇ ਕਨੇਰ ਖੇਤ ਦੇ ਦੁਆਲੇ ਭੈੜੇ ਬ੍ਰਿਛ ਹਨ। ਅੱਗੇ ਕਾਰਨ ਦੱਸਦੇ ਨੇ, ਅਰੰਡ ਫਲੈ ਅਰਡੋਲੀਆਂ ਫਲ ਅੰਦਰ ਬੀਏ ਚਿੱਤ ਮਤਾਲੇ। ਅਰਿੰਡ ਦੇ ਨਾਲ ਕਹਿੰਦੇ ਅਰਡੋਲੀਆਂ ਡੋਡੀਆਂ ਲੱਗਦੀਆਂ ਹਨ, ਉਸ ਫਲ ਦੇ ਅੰਦਰ ਬੀਜ ਚਿੱਤਰ ਮਿੱਤਰੇ ਹੁੰਦੇ ਹਨ, ਇੱਕ ਸਾਰ ਨਹੀਂ ਹੁੰਦੇ। ਨਿਬਹਿ ਨਹੀਂ ਨਿਜੜਾ ਹਰ ਵਰ ਆਈ ਹੋਏ ਉਚਾਲੇ। ਕਹਿੰਦੇ ਰਿੰਡ ਬਾਹਲੇ ਚਿਰ ਤੀਕ ਨਹੀਂ ਟਿਕਦਾ, ਕਿਉਂ ਜੋ ਜੜ੍ਹਾਂ ਤੋਂ ਰਹਿਤ ਹੁੰਦਾ ਹੈ, ਜੜ੍ਹ ਡੂੰਘੀ ਨਹੀਂ ਹੁੰਦੀ, ਥੋੜ੍ਹੀ ਪੌਣ ਦੇ ਬੁੱਲੇ ਦੇ ਆਇਆ ਟੁੱਟਣ ਲੱਗ ਪੈਂਦਾ ਹੈ। ਕਲੀਆਂ ਪਵਨ ਕਨੇਰ ਨੋ ਦੁਰਮਤ ਵਿੱਚ ਦੁਰੰਗ ਦਿਖਾਲੇ। ਕਹਿੰਦੇ ਕਨੇਰ ਦੇ ਬੂਟੇ ਨੂੰ ਕਲੀਆਂ ਪੈਂਦੀਆਂ ਨੇ, ਪਰੰਤੂ ਮਨਮੁਖ ਵਾਂਗ ਜੋ ਦੁਰਮਤ ਵਿੱਚ ਹੈ ਭੈੜੀ ਗੰਦੀ ਹੀ ਦਿਖਾਉਂਦੀਆਂ ਨੇ। ਬਾਹਰ ਲਾਲ ਗੁਲਾਲ ਹੋਏ ਅੰਦਰ ਚਿੱਟਾ ਦੁਬਿਧਾ ਨਾਲੇ। ਬਾਹਰੋਂ ਲਾਲ ਗੁਲਾਲ ਜਾਪਦੀਆਂ ਨੇ, ਅੰਦਰ ਉਹਨਾਂ ਦਾ ਚਿੱਟਾ ਏ, ਦੁਬਿਧਾ ਦੇ ਨਾਲ ਭਰਿਆ ਹੋਇਆ ਹੈ। ਬਾਹਰੋਂ ਲਾਲ ਪ੍ਰੇਮ ਦਾ ਰੰਗ ਤੇ ਅੰਦਰ ਚਿੱਟਾ ਖਾਲੀ ਥੋਥਾ ਬੇਅਸਰ ਹੈ। ਹੁਣ ਛੇਵੀਂ ਤੇ ਸੱਤਵੀਂ ਤੁਕ ਵੀ ਦੱਸਦੇ ਨੇ, ਕਹਿੰਦੇ ਸਾਧ ਸੰਗਤ ਗੁਰ ਸ਼ਬਦ ਸੁਣ ਗਣਤੀ ਵਿੱਚ ਭਵੈ ਪਰਨਾਲੇ। ਮਨਮੁਖ ਸਾਧ ਸੰਗਤ ਵਿਖੇ ਗੁਰੂ ਦੇ ਸ਼ਬਦ ਨੂੰ ਤਾਂ ਸੁਣਦੇ ਹਨ, ਪਰੰਤੂ ਗ੍ਰਸਤੀਆਂ ਗਿਣਤੀਆਂ ਦੇ ਭਾਰ ਨਾਲ ਭਰੇ ਪਏ ਹੋਏ ਹਨ, ਭੌਂਦੇ ਹਨ ਜਾਂ ਸੰਸਾਰ ਸਮੁੰਦਰ ਵਿੱਚ ਗੋਤੇ ਖਾਂਦੇ ਹਨ। ਕਪਟ ਸਨੇਹੁ ਖੇਹ ਮੋਹਿ ਕਾਲੇ। ਕਹਿੰਦੇ ਝੂਠੇ ਪ੍ਰੇਮ ਹੋਣ ਕਰਕੇ ਉਹਨਾਂ ਦੇ ਮੂੰਹ ਵਿਖੇ ਇੱਥੇ ਪਾਪਾਂ ਦੀ ਮਿੱਟੀ ਪੈਂਦੀ, ਅੱਗੇ ਜਮਪੁਰੀ ਵਿਖੇ ਮੂੰਹ ਕਾਲੇ ਹੁੰਦੇ ਹਨ। ਵਣ ਵਿੱਚ ਫਲੈ ਬਨਸਪਤ ਬਹੁ ਰਸ ਗੰਧ ਸੁਗੰਧ ਸੁਹੰਦੇ। ਬਨ ਵਿਖੇ ਬਨਸਪਤੀ ਬ੍ਰਿਛ ਬੂਟੇ ਫਲਦੀ ਏ, ਬਹੁਤੇ ਬ੍ਰਿਛ ਰਸਾਂ ਵਾਲੇ ਅਰ ਸੁਗੰਧੀਆਂ ਵਾਲੇ ਸੋਭਦੇ ਹਨ। ਅੰਬ ਸਦਾ ਫਲ ਸੋਹਣੇ ਆੜੂ ਸੇਬ ਅਨਾਰ ਫਲੰਦੇ। ਅੰਬਾਂ ਨਾਲ ਸਦਾ ਸੋਹਣੇ ਫਲ ਲੱਗਦੇ ਨੇ, ਆੜੂ ਸੇਬ ਅਰ ਅਨਾਰਾਂ ਦੇ ਬ੍ਰਿਛ ਫਲਦੇ ਹਨ। ਦਾਖ ਬਜੌਰੀ ਜਾਮਣੂ ਘਿਰਨੀ ਤੂਤ ਖਜੂਰ ਅਨੰਦੇ। ਬਜੌਰ ਦੇਸ਼ ਦੀਆਂ ਦਾਖ ਦਾਖਾਂ ਜਾਮਣੂ ਖਿਰਨੀ ਸੇਬ ਤੂਤ ਖਜੂਰਾਂ ਆਨੰਦ ਕਹਿੰਦੇ ਦਾਇਕ ਹਨ। ਪੀਲੂ ਪੇਜੂ ਬੇਰ ਬਹੁ ਕੇਲੇ ਤੇ ਅਖਨੋਟ ਅਖਨੋਟ ਬਣੰਦੇ। ਕਹਿੰਦੇ ਪੀਲੂ ਪੇਜੂ ਬੇਰ ਬਾਹਲੇ ਕੇਲੇ ਤੇ ਅਖਰੋਟ ਲੱਗਦੇ ਹਨ। ਮੂਲ ਨਾ ਭਾਵਨ ਅਕ ਟਿੱਡ ਅੰਮ੍ਰਿਤ ਫਲ ਤਜ ਅੱਕ ਵਸੰਦੇ। ਅੱਕ ਦੇ ਟਿੱਡਿਆਂ ਨੂੰ ਇਹ ਮੂਲੋਂ ਚੰਗੇ ਨਹੀਂ ਲੱਗਦੇ, ਉਹ ਅੰਮ੍ਰਿਤ ਫਲਾਂ ਨੂੰ ਛੱਡ ਕੇ ਅੱਕਾਂ ਦੇ ਬੂਟਿਆਂ ਤੇ ਰਹਿੰਦੇ ਹਨ। ਜੇ ਥਣ ਜੋਕ ਲਵਾਈਐ ਦੁੱਧ ਨ ਪੀਐ ਲੋਹ ਗੰਦੇ। ਕਹਿੰਦੇ ਜੇਕਰ ਗਊ ਦੇ ਥਣਾਂ ਪਰ ਜੋਕ ਲੱਗ ਜਾਵੇ ਤਾਂ ਉਹ ਦੁੱਧ ਨੂੰ ਛੱਡ ਕੇ ਗੰਦੇ ਲਹੂ ਦਾ ਹੀ ਪਾਨ ਕਰਦੀ ਹੈ। ਸਾਧ ਸੰਗਤ ਗੁਰ ਸ਼ਬਦ ਸੁਣ ਗਣਤੀ ਅੰਦਰ ਝਾਕ ਝਕੰਦੇ। ਤਿਵੇਂ ਮਨਮੁਖ ਲੋਕ ਸੰਤਾਂ ਦੀ ਸੰਗਤ ਵਿੱਚ ਜਾ ਕੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਵੀ ਗਿਣਤੀਆਂ ਵਿੱਚ ਰਹਿੰਦੇ ਤੇ ਵਿਸ਼ਈ ਦੀ ਤੱਕ ਵਿੱਚ ਹੀ ਝੱਖਾਂ ਮਾਰਦੇ ਹਨ। ਕਪਟ ਸਨੇਹ ਨਾ ਥੇਹ ਜੁੜੰਦੇ, ਤਾਂ ਤੇ ਕਪਟ ਸਨੇਹੀ ਕਿਸੇ ਟਿਕਾਣੇ ਨਹੀਂ ਪਹੁੰਚ ਸਕਦੇ।
ਡੱਡੂ ਬਗਲੇ ਸੰਖ ਲੱਖ ਅੱਕ ਜਵਾਹੇ ਬਿਸੀਅਰ ਕਾਲੇ। ਡੱਡੂ ਬਗਲੇ ਲੱਖਾਂ ਸੰਖ ਅੱਕਾਂ ਦੇ ਬੂਟੇ ਜਵਾਹੇ ਕਾਲੇ ਸਰਪ। ਕਹਿੰਦੇ ਸਿੰਬਲ ਘੁੱਗੂ ਚੱਕਵੀਆਂ ਕੜਛ ਹਸਤ ਲੱਖ ਸੰਢੀ ਨਾਲੇ। ਸਿੰਬਲ ਦੇ ਬ੍ਰਿਛ ਉੱਲੂ ਚੱਕਵੀਆਂ ਕੜਛੀਆਂ ਲੱਖਾਂ ਹਾਥੀ ਸੰਢ ਇਸਤਰੀਆਂ। ਪੱਥਰ ਕਾਂਵ ਰੋਗੀ ਘਣੇ ਗਧੋ ਕਾਲੇ ਕੰਬਲ ਭਾਲੇ। ਪੱਥਰ ਕਾਂ ਬਹੁਤੇ ਰੋਗੀ ਖੋਤੇ ਕਾਲੇ ਭੂਰੇ ਤੇ ਰਿੱਛ। ਕਹਿ ਤਿਲ ਬੁਆੜ ਲੱਖ ਅਕ ਤਿੱਡ ਅਰੰਡ ਤੁੰਮੇ ਚਿਤਰਾਲੇ। ਕਹਿਆਂ ਬੁਆੜ ਲਾ ਨਾਮ ਲੱਖਾਂ ਤਿਲ ਅੱਕਾਂ ਦੇ ਟਿੱਡੇ ਅਰਿੰਡ ਬ੍ਰਿਛ ਤੁੰਮੇ ਚਿੱਤਰ ਮਿੱਤਰੇ। ਕਲੀ ਕਨੇਰ ਖਾਣੀਏ ਸਭ ਔਗਣ ਮੈਂ ਤਨ ਪੀਹਾਲੇ। ਅਤੇ ਕਨੇਰ ਦੀ ਕਲੀ ਕਹੀਦੀ ਉਹਨਾਂ ਸਾਰਿਆਂ ਦੇ ਭਿਆਨਕ ਔਗਣ ਮੇਰੇ ਸਰੀਰ ਵਿੱਚ ਹਨ। ਸਾਧ ਸੰਗਤ ਗੁਰ ਸ਼ਬਦ ਸੁਣ ਗੁਰ ਉਪਦੇਸ਼ ਨ ਹਿਰਦੇ ਸਮਾਲੇ। ਕਿਉਂਕਿ ਮੈਂ ਸਾਧ ਸੰਗਤ ਵਿੱਚ ਗੁਰੂ ਦਾ ਸ਼ਬਦ ਸੁਣ ਕੇ ਗੁਰੂ ਦੇ ਉਪਦੇਸ਼ ਵਿੱਚ ਹਿਰਦੇ ਵਿੱਚ ਨਹੀਂ ਸੰਭਾਲਿਆ। ਤ੍ਰਿਗ ਜੀਵਨ ਬੇਮੁਖ ਬੇਤਾਲੇ। ਐਸੇ ਕਹਿੰਦੇ ਬੇਮੁਖ ਬੇਤਾਲਿਆਂ ਦਾ ਜਿਉਣਾ ਕਹਿੰਦੇ ਤ੍ਰਿਕਾਰ ਹੈ। ਲੱਖ ਨਿੰਦਕ ਲੱਖ ਬੇਮੁਖਾ ਦੂਤ ਦੁਸ਼ਟ ਲਗ ਲੂਣ ਹਰਾਮੀ। ਲੱਖਾਂ ਨਿੰਦਕਾਂ ਲੱਖਾਂ ਬੇਮੁਖ ਲੱਖਾਂ ਦੂਤ ਲੱਖਾਂ ਦੁਸ਼ਟ ਲੱਖਾਂ ਲੂਣ ਹਰਾਮੀ ਲੋਕ। ਸੁਆਮ ਤੋਹੀ ਅਕਿਰਤ ਕਣ ਚੋਰ ਜਾਰ ਲੱਖ ਲੱਖ ਪਹਿਨਾਮੀ। ਸੁਆਮੀ ਨਾਲ ਧਰੋਹ ਕਰਨ ਵਾਲੇ ਅਕਿਰਤ ਕਣ ਚੋਰ ਯਾਰ ਲੱਖਾਂ ਪਹਿਨਾਮੀਆਂ ਕਰਨ ਵਾਲੇ। ਬਾਹਮਣ ਗਾਈ ਵੰਸ ਘਾਤ ਲਾਇ ਤਬਾਰ ਅਜਾਰ ਅਸਾਮੀ। ਸੰਤ ਗਊ ਤੇ ਕੁਲ ਦੇ ਘਾਤਕ ਬੇਤਬਾਰੇ ਹਜ਼ਾਰਾਂ ਐਬੀ ਲੋਕ। ਕੁੜਿਆਰ ਗੁਰ ਗੋਪ ਲੱਖ ਗੁਨਹਿਗਾਰ ਲੱਖ ਲੱਖ ਬਦਨਾਮੀ। ਝੂਠੇ ਲੋਕ ਗੁਰ ਨਿੰਦਕ ਲੱਖਾਂ ਐਬਾਂ ਦੇ ਕਰਨ ਹਾਰੇ ਲੱਖਾਂ ਬਦਨਾਮੀਆਂ ਦੇ ਉਠਾਉਣ ਵਾਲੇ। ਅਪਰਾਧੀ ਬਹੁ ਪਤਿਤ ਲੱਖ ਅਵਗੁਣਿਆਰ ਖੁਆਰ ਖੁਨਾਮੀ। ਕਈ ਅਪਰਾਧੀ ਲੱਖਾਂ ਪਾਪੀ ਅਵਗੁਣ ਅਵਗੁਣਹਾਰੇ ਖੁਆਰ ਤੇ ਖੁਨਾਮੀ ਦੂਸ਼ਣਾਂ ਦੇ ਧਾਰਨ ਵਾਲੇ। ਲੱਖ ਲਿਬਾਸੀ ਦਗਾਬਾਜ਼ ਲੱਖ ਸ਼ੈਤਾਨ ਸਲਾਮ ਸਲਾਮੀ। ਲੱਖਾਂ ਭੇਖੀ ਲੋਕ ਛਲੀਏ ਲੱਖਾਂ ਸ਼ੈਤਾਨੀਆਂ ਨਾਲ ਸਲਾਮਾਂ ਲੇਕਮ ਰੱਖਣ ਵਾਲੇ। ਗੱਲ ਕੀ ਉਕਤ ਐਬੀਆਂ ਦੇ ਜਿੰਨੇ ਐਬ ਗਿਣੇ ਹਨ ਉਹ ਮੇਰੇ ਵਿੱਚ ਹਨ। ਕਾਰਨ ਸੱਤਵੀਂ ਤੁਕ ਵਿਖੇ ਦੱਸਦੇ ਨੇ, ਤੂੰ ਵੇਖੈ ਹਉ ਮੁਕਰਾ ਹਉ ਕਪਟੀ ਤੂੰ ਅੰਤਰਜਾਮੀ। ਹੇ ਵਾਹਿਗੁਰੂ, ਤੂੰ ਹਜ਼ਾਰਾਂ ਹਜ਼ੂਰ ਦੇਖਦਾ ਹੈ, ਹਾਜ਼ਰਾ ਹਜ਼ੂਰ ਦੇਖਦਾ, ਪਰ ਮੈਂ ਮੁੱਕਰਦਾ ਹਾਂ ਕਿ ਮੈਂ ਇਹ ਪਾਪ ਨਹੀਂ ਕੀਤਾ, ਇਸ ਲਈ ਮੈਂ ਕਪਟੀ ਹਾਂ। ਅਬ ਤੂੰ ਅੰਤਰਜਾਮੀ ਹੈ। ਪਤਿਤ ਉਧਾਰਨ ਬਿਰਦ ਸੁਆਮੀ। ਹੇ ਸੁਆਮੀ, ਤੇਰਾ ਬਿਰਦ ਪਤਿਤ ਧਾਰਨ ਭਾਵ ਜਿਹੜਾ ਸ਼ਰਨ ਤੇਰੀ ਵਿੱਚ ਆ ਜਾਵੇ ਉਹਨੂੰ ਤਾਰ ਦਿੰਦਾ, ਜੋ ਸ਼ਰਨ ਆਵੇ ਤਿਸ ਕੰਠ ਲਾਵੇ, ਇਹ ਬਿਰਦ ਸੁਆਮੀ ਸੰਦਾ। ਇਸ ਕਰਕੇ ਸਾਡੇ ਬਚਾਓ ਦੀ ਇਹੋ ਹੀ ਸੂਰਤ ਹੈ ਕਿ ਆਪ ਆਪਣੇ ਬਿਰਦ ਦੀ ਲਾਜ ਜਾਣ ਕੇ ਬਖਸ਼ ਲਓ। ਸੋ ਸੰਗਤ ਜੀ, ਸਤਾਰਾਂ ਅਸ਼ਟ ਸਤਾਰਾਂ ਜਿਹੜੀਆਂ ਆਪਣੀਆਂ ਵਾਰਾਂ ਚੱਲ ਰਹੀਆਂ ਸੀ, ਸਤਾਰਵੀਂ ਵਾਰ ਸੰਪੂਰਨ ਹੋ ਗਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।